ਸੋ ਵੀਰਾਂ ਨੂੰ ਬੇਨਤੀ ਹੈ, ਰਸਤਾ ਬਣਾਇਆ ਜਾਵੇ ਜੀ। ਸੋ ਇੱਕ ਸੱਜੇ ਪਾਸੇ ਤੇ ਆਈ ਜਾਓ ਜੀ, ਅੱਗੇ ਨੂੰ ਜਾਈ ਜਾਓ ਜੀ। ਸੋ ਬੇਨਤੀ ਹੈ। ਭਾਈ ਸਾਹਿਬ, ਜਿੰਨੇ ਵੀ ਸੰਗਤ ਹੋਵੇ।
भारत माता की जय! भारत माता की जय! भारत माता की जय! भारत माता की जय! अमर रहे, अमर रहे! अमर रहे, अमर रहे!
भारत माता की जय! भारत माता की जय! भारत माता की जय! अमर रहे, अमर रहे! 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 ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ! ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ ਅਮਰ ਰਹੇ! ਸ਼ਹੀਦ ਜੋਬਨਜੀਤ ਸਿੰਘ ਸ਼ਹੀਦ ਜੋਬਨਜੀਤ ਸਿੰਘ।
ਸ਼ਹੀਦ ਜੋਬਨਜੀਤ ਸਿੰਘ।
ਅੰਦਰ ਗਏ ਸੂਬੇਦਾਰ ਮੇਜਰ ਆਏ, ਪਤਾ ਨਹੀਂ ਅੰਦਰ ਚਲੇ ਗਏ ਸੂਬੇਦਾਰ ਮੇਜਰ। ਹੈਂ? ਆ ਪਤਾ ਨਹੀਂ ਕੌਣ ਹੈ ਜੀ। ਨਹੀਂ, ਪਿੱਛੇ, ਪਿੱਛੇ, ਪਿੱਛੇ ਨਹੀਂ, ਪਿੱਛੇ, ਪਿੱਛੇ।
ਪਿੱਛੇ ਰਿਵਰਸ ਕਰਕੇ ਉੱਧਰ ਲਵਾ ਦੇ।
ਸਤਿ
ਰੋਣਾ ਨਹੀਂ, ਬਿਲਕੁਲ ਵੀ ਨਹੀਂ ਰੋਣਾ। ਰੋਣਾ ਨਹੀਂ ਹੈ। ਸ਼ੇਰ ਤਾਂ ਸ਼ੇਰ ਨੂੰ ਲੈ ਗਏ, ਠੀਕ ਹੈ। ਚੜ੍ਹਦੀ ਕਲਾ 'ਚ ਪਰਮਾਤਮਾ ਬੇਨਤੀ ਕਰੋ ਵੀ ਚੜ੍ਹਦੀ ਕਲਾ 'ਚ ਰਹੀਏ। ਨਹੀਂ, ਅਸੀਂ ਠੀਕ ਹੈ।
ਉਹ ਕਰਾ ਰਹੇ ਹੋ ਜੀ? ਹਾਂਜੀ। ਕੋਈ ਗੱਲ ਨਹੀਂ, ਕਰਾ ਰਹੇ ਹਾਂ, ਕੋਈ ਗੱਲ ਨਹੀਂ।
ਜਸਕਰਨ, ਅੱਗੇ ਨੂੰ ਤੁਰੀ ਜਾਓ, 2 ਮਿੰਟ ਬਾਅਦ ਤੁਰੀ ਜਾਓ ਜੀ। 1 ਮਿੰਟ ਬਾਅਦ ਤੁਰੀ ਜਾਓ।
ਅਜੇ, ਅਜੇ ਇੱਧਰ ਨਾ ਜਾਵੇ।
ਸੋ ਬੇਨਤੀ ਪ੍ਰਵਾਨ ਕਰਿਓ ਜੀ, ਜੋ ਵੀਰ ਕਹਿ ਰਹੇ ਜਿੱਧਰ ਨੂੰ ਜਾਣਾ ਉੱਧਰ ਰਸਤੇ ਜਾਓ ਜੀ। ਲੰਘੀ ਜਾਓ ਜੀ, ਦਰਸ਼ਨ
ਨਾਲ ਹੀ ਚਾਰ ਜਾਣੇ ਨਾਲ ਗੱਲ ਕਰਾ।
ਸੱਜੇ ਪਾਸੇ ਨੂੰ ਆਉਣਾ ਜੀ, ਜਾਣਾ ਜੀ। ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸ਼ਹੀਦ ਜੋਬਨਜੀਤ ਸਿੰਘ! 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 ਜੋਬਨਜੀਤ ਸਿੰਘ! ਸ਼ਹੀਦ ਜੋਬਨਜੀਤ ਸਿੰਘ! ਸ਼ਹੀਦ ਜੋਬਨਜੀਤ ਸਿੰਘ! ਸ਼ਹੀਦ ਜੋਬਨਜੀਤ ਸਿੰਘ! ਸ਼ਹੀਦ ਜੋਬਨਜੀਤ ਸਿੰਘ!
ਅਮਰ ਰਹੇ, ਅਮਰ ਰਹੇ!
ਸ਼ਹੀਦ ਜੋਬਨਜੀਤ ਸਿੰਘ! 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 ਸ਼ਹੀਦ ਜੋਬਨਜੀਤ ਸਿੰਘ!
ਵਿੱਚ ਜਾ ਰਿਹਾ ਮੈਂ।
Position change. Guard, बगल सस। Guard,
ਥੋੜਾ ਜਿਹਾ ਰਿਕੁਐਸਟ ਹੈ ਜੀ, ਥੋੜਾ ਪਿੱਛੇ ਹੋ ਜਾਓ ਪਲੀਜ਼, ਰਿਕੁਐਸਟ ਹੈ, ਠੀਕ ਹੈ? ਥੋੜਾ ਜਗ੍ਹਾ ਦੇ ਦਿਓ ਉੱਧਰ ਉਹਨਾਂ ਨੂੰ ਵੀ ਆਪਣੀ।
ਕੋਈ ਗੱਲ ਨੀ, ਪਿੱਛੇ ਨੂੰ ਹੋ ਜਾਓ।
ਬੇਨਤੀ ਹੈ ਕਿ ਪਿੱਛੇ ਨੂੰ
ਥੋੜ੍ਹਾ।
ਰਸਤਾ ਜੀ, ਇੱਧਰੋਂ ਆ ਕੇ ਦੋ ਪਾਸੇ ਜਾਈ ਜਾਓ ਜੀ। ਇੱਧਰੋਂ ਜਾਈ ਜਾਓ। ਸੱਜੇ ਹੱਥ ਦੀ ਜਿਹੜੀ ਇੱਧਰੋਂ ਸੰਗਤ ਆ ਰਹੀ ਹੈ, ਅੰਦਰ ਹੀ ਜਾਓ ਜੀ। ਔਰ ਇਹ ਪਿੱਛੇ ਦਰਸ਼ਨ ਕਰ ਰਹੇ ਆ, ਕਿਰਪਾ ਕਰਕੇ ਗਾਹਾਂ ਨੂੰ ਤੁਰੀ ਜਾਓ ਜੀ। ਜਿਹੜੇ ਦਰਸ਼ਨ ਕਰ ਰਹੇ ਨੇ। ਸੱਜੇ ਹੱਥ ਤੇ ਜਾ ਕੇ ਪਿਛਲੇ ਪਾਸੇ।
ਸੁਖ ਮੰਗੈ ਮੁਖੋਂ ਕਰ ਸੰਗਤ ਕੀ। ਅੰਤਰਜਾਮੀ ਪੁਰਖ ਵਿਧਾਤੇ।
इसके बारे में क्या कहना चाहेंगे?
एक्चुअली ये मेरी रेजिमेंट का नहीं है, लेकिन जो भी हुआ, ये जो फौजी के साथ हुआ है, बहुत बुरा हुआ। ये किसी के साथ नहीं होना चाहिए। अभी ये फौजी जो है आर्मड का था, 4 RR में पोस्टिंग था। जो हुआ इसके साथ बहुत दुखद खबर है। इसने गाड़ी एक्सीडेंट में, गाड़ी खाई में गिर गया था और इसमें इसके 200 फुट नीचे गाड़ी गिरा था।
कितने जवान शहीद हुए?
इसमें अभी तक 10 जवान शहीद हुआ है और 10-11 जवान हॉस्पिटल में घायल है।
तो आप कैसे अंतिम विदाई दी गई, आपकी कैसे रवायत होती है आर्मी की रीति रिवाज?
आर्मी की जो रीत है, उसी हिसाब से हम लोग इनको विदाई दिया गया।
अच्छा, एक बात, एक परिवार का एक दोष भी है, कुछ 6 महीने पहले बोल रहे हैं भी इनकी ट्रांसफर का हुआ हुआ था।
नहीं, इसके बारे में हमें जानकारी नहीं है।
लागू नहीं हो पाया, अगर हो
नहीं, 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 इसके बारे में हमें जानकारी नहीं है।
हो जाती तो शायद उसकी जान।
ये देखो, हम इसके बारे में कुछ नहीं बोल सकते। मौत किसी को कहीं भी किसी जगह में आ सकता है, ठीक है? इसके बारे में मेरा जानकारी नहीं है।
कितनी उनको वित्तीय सहायता कितनी देते हैं?
ये फौज की जो रूल है, वो सब कुछ मिलेगा उनको। इसके बारे में ज़्यादा जानकारी हमें है ही नहीं। Thank you.
ਆਪਣੇ ਹੱਥੀਂ ਵਰਦੀ ਪਾ ਕੇ ਤੁਸੀਂ ਤੋਰਿਆ ਹੈਗਾ, ਕੀ ਕਹਿਣਾ?
ਸਭ ਤੋਂ ਪਹਿਲਾਂ ਹੀ ਉਹ ਮੇਰਾ ਪੁੱਤ ਨਹੀਂ ਤਾ ਜੀ, ਉਹ ਖਾਲਸੇ ਦਾ ਪੁੱਤ ਤਾ, ਦੇਸ਼ ਕੌਮ ਦਾ ਪੁੱਤ ਤਾ, ਭਾਰਤ ਮਾਤਾ ਦਾ ਪੁੱਤ ਤਾ। ਸਭ ਤੋਂ ਬੜੀ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਵੀ ਉਹ ਆਪਣੇ ਪੰਜ ਕਕਾਰਾਂ 'ਚ ਗਿਆ ਹੈ, ਉਹ ਦੇਸ਼ ਵਾਸਤੇ ਸ਼ਹੀਦ ਹੋਇਆ। ਉਹਨੇ ਪੰਜਾਬ ਦਾ ਨਾਮ, ਰੋਪੜ ਦਾ ਨਾਮ ਤੇ ਮੇਰੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। ਤੇ ਮੈਨੂੰ ਆਪਣੇ ਪੁੱਤ ਤੇ ਇੰਨਾ ਗਰਵ ਹੈ, ਮੈਂ ਉਹਨੂੰ ਆਪਣੀ ਖੁਸ਼ੀ ਦੇ ਨਾਲ, ਨਹੀਂ ਲੋਕਾਂ ਦੇ ਬਾਪ ਰੋਂਦੇ ਹੈ, ਬੁੱਭਾਂ ਮਾਰਦੇ। ਮੈਂ ਆਪਣੀ ਘਰ ਵਾਲੀ ਨੂੰ ਇੱਕੋ ਹੀ ਕਹਿ ਤਾ ਵੀ ਅਸੀਂ ਆਪਣਾ ਬੱਚਾ, ਜਦੋਂ ਬੱਚੇ ਨੇ ਮੇਰੇ ਨਾਲ ਘਰ ਆ ਜਾਣਾ, ਉਹਨੂੰ ਅਸੀਂ ਰੋਣਾ ਨਹੀਂ ਹੈ, ਉਹਨੂੰ ਕਹਿਣਾ ਅਸੀਂ ਤੈਨੂੰ ਅਸੀਂ ਖੁਸ਼ੀ ਦੇ ਨਾਲ ਤੋਰਨਾ। ਉਹ ਅਸੀਂ ਆਪਣਾ ਫਰਜ਼ ਪੂਰਾ ਨਿਭਾਇਆ, ਜੋ ਉਹਦੇ ਪੰਜ ਕਕਾਰ ਤੇ, ਪੰਜ ਕਕਾਰ ਉਹਦੇ ਨਾਲ ਪਾ ਕੇ ਉਹਨੂੰ ਅੰਤਿਮ ਵਿਦਾਈ ਦਿੱਤੀ ਜੀ।
ਕੀ ਲੱਗਦਾ, ਕਿੱਦਾਂ ਦੇ ਸੁਪਨੇ ਸੀ ਜਿਸ ਤਰੀਕੇ ਦੇ ਨਾਲ ਨਿਸ਼ਾਨ
ਜੋ ਸੁਪਨੇ, ਕਦੇ ਸੁਪਨੇ ਕਿਸੇ ਦੇ ਪੂਰੇ ਨਹੀਂ ਹੁੰਦੇ। ਜੋ ਸੁਪਨੇ ਆ, ਉਹ ਪਰਮਾਤਮਾ ਉਹ ਅਧੂਰੇ ਛੱਡ ਗਿਆ। ਹਰੇਕ ਬਹੁਤ ਸੁਪਨੇ ਹੁੰਦੇ। ਜਿੰਨੇ ਸਾਡੇ ਕੋਲੋਂ ਸਾਡੇ ਜੀਵਨ 'ਚ ਸੁਪਨੇ ਪੂਰੇ ਹੋਣਗੇ, ਸਾਡੇ ਮਨਾਂ 'ਚ ਹੈ, ਪਰਿਵਾਰ ਨਾਲ ਬੈਠ ਕੇ, ਆਪਣੇ ਘਰਦਿਆਂ ਨਾਲ ਬੈਠ ਕੇ ਉਹਦੇ ਸੁਪਨੇ ਜਿੰਨੇ ਹੋਣਗੇ, ਉਹ ਦੇਖਾਂਗੇ।
ਜਿਹੜਾ 6 ਮਹੀਨੇ ਪਹਿਲਾਂ ਦਾ ਇਸ਼ੂ ਸੀਗਾ?
ਸਰ, ਉਹ ਬਾਅਦ 'ਚ ਗੱਲ ਕਰਾਂਗੇ ਸਰ। ਹਾਂਜੀ, ਉਹ ਮੈਂ ਥੋੜ੍ਹਾ ਸਰ, ਮੈਂ ਉਹ ਬੋਲਿਆ ਨਾ, ਘਰ ਦੇ ਨਾਲ, ਪਰਿਵਾਰ 'ਚ ਸਾਰਿਆਂ ਨਾਲ ਹੋਏਗਾ, ਉਹ ਜਿੰਨੇ ਸਾਡੇ ਹੋਏ, ਉਹਨਾਂ ਅਸੀਂ ਕੋਸ਼ਿਸ਼ ਕਰਾਂਗੇ।
ਮੇਜਰ ਸਾਹਿਬ।
ਸਾਹਿਬ, ਓ ਸਾਹਿਬ, ਓ ਹੋ ਹੋ। ਕੋਈ ਨਹੀਂ, ਕੋਈ ਨਹੀਂ ਸਾਹਿਬ। ਸਾਹਿਬ, ਹੌਸਲਾ ਰੱਖੋ।
ਹੌਸਲਾ ਰੱਖੋ, ਸ਼ਹੀਦ ਹੋਇਆ ਉਹ। ਬਸ
ਕਿੱਥੇ?
ਇਹ ਕਿਸੇ ਕਿਸਮਤ ਵਾਲੇ ਹੁੰਦੇ।
ਦੂਏ ਮੁੰਡੇ ਕਿਹੜੇ ਨੂੰ?
ਮਰਨਾ ਅਸੀਂ ਵੀ ਹੈ, ਤੁਸੀਂ ਵੀ ਹੈ, ਸਾਰਿਆਂ ਨੇ ਮਰਨਾ, ਪਰ ਉਹ ਨਾਮ ਰੋਸ਼ਨ ਕਰ ਗਏ ਉਹ। ਕੋਈ ਸਭ ਰੋਣਾ ਰੋਣਾ ਨਹੀਂ ਹੈ। ਦੇਖੋ ਉਹਦੀ ਮਾਂ ਜਕਾਰੇ ਛੱਡ ਰਹੀ ਹੈ ਅੰਦਰ, ਦੇਖੋ ਜਾ ਕੇ ਸੁਣੇ, ਉਹਦੀ ਮਾਂ ਦੇ ਜਕਾਰੇ ਸੁਣੇ। ਜਦ ਉਹਦੀ ਮਾਂ ਜਕਾਰੇ ਛੱਡ ਸਕਦੇ ਵੀ ਤੁਸੀਂ ਕਿਉਂ ਰੋ ਰਹੇ ਹੈ? ਹੌਸਲੇ ਰੱਖੋ ਬਸ।
ਅੰਦਰ ਹੀ ਭੇਜ।
ਕਿ ਦੇਸ਼ ਲਈ ਸ਼ਹਾਦਤ ਦਾ ਜਾਮ ਪੀ ਗਏ ਨੇ ਤੇ ਅੱਜ ਉਹਨਾਂ ਦਾ ਪਾਰਥਿਵ ਸਰੀਰ ਆ।
ਜੋਬਨਜੀਤ ਸਿੰਘ ਇੱਕ ਬਹੁਤ ਹੀ ਹੋਣਹਾਰ ਬੱਚਾ ਸੀ। ਮੈਂ ਉਹ ਬੱਚੇ ਬਾਰੇ ਕੀ ਕਹਾਂ ਵੀ ਮੇਰਾ ਮਨ ਭਰ ਆਇਆ ਅਤੇ ਇੱਕ ਜਾਣੀ ਕਿ ਮਹਾਰਾਜ ਦਰਸ਼ਨ ਕਰਨ ਜਾਂ ਬੱਚੇ ਨੂੰ ਦੇਖਣਾ ਇੱਕ ਬਰਾਬਰ ਸੀ। ਅੱਜ ਦੇ ਜ਼ਮਾਨੇ ਵਿੱਚ ਛੋਟੀ ਉਮਰ 'ਚ ਵੱਡੀਆਂ ਪ੍ਰਾਪਤੀਆਂ ਬੱਚੇ ਦੀਆਂ, ਔਰ ਬੱਚੇ ਦਾ ਸੁਭਾਅ ਇੰਨਾ ਮਿਲਵਰਤਣ ਵਾਲਾ ਸੀ, ਬਹੁਤ ਮਿੱਠਾ ਸੁਭਾਅ ਸੀਗਾ, ਬਹੁਤ ਡਿਸਿਪਲਨ ਬੱਚੇ ਦਾ ਬਹੁਤ ਹੀ ਤਕੜਾ ਸੀ ਔਰ ਬੱਚਾ ਪਲੇਅਰ ਵੀ ਸੀ, ਫਾਇਰਿੰਗ ਟੀਮ ਵਿੱਚ ਸੀ ਅਤੇ ਬੱਚਾ ਬਹੁਤ ਹੀ ਨਾਈਸ ਸੀ। ਉਹਦੇ ਬਾਰੇ ਜਿੰਨਾ ਕਹਿ ਲਓ ਉਨਾ ਹੀ ਥੋੜ੍ਹਾ ਆ।
ਤੇ ਕਹਿੰਦੇ ਵੀ ਸ਼ੂਟਿੰਗ ਦੇ ਵਿੱਚ ਬਹੁਤ ਮਹਾਰਤ ਹਾਸਲ ਸੀ ਉਸਨੂੰ, 6 ਗੋਲਡ ਮੈਡਲ ਜਿਹੜੇ ਕਿ ਫੌਜ ਦੇ ਵਿੱਚ ਜਿੱਤ ਚੁੱਕਿਆ ਸੀ।
ਬਿਲਕੁਲ, ਮੈਂ ਤੁਹਾਨੂੰ ਗੱਲ ਉਹ ਪਹਿਲਾਂ ਕਹਿ ਚੁੱਕਿਆ ਜੀ ਵੀ ਫਾਇਰ ਟੀਮ ਵਿੱਚ ਰਿਹਾ ਉਹ, 6 ਗੋਲਡ ਮੈਡਲ ਲਏ, ਹੋਰ ਵੀ ਬਹੁਤ ਪ੍ਰਾਪਤੀਆਂ ਕੀਤੀਆਂ ਨੇ ਔਰ ਅੱਗੇ ਆਉਣ ਵਾਲੇ ਸਮੇਂ ਵਿੱਚ ਉਹ ਬੰਦਾ ਇੰਡੀਆ ਟੀਮ ਤੋਂ ਸ਼ਾਇਦ ਉਹ ਮੰਨ ਆਪਣਾ ਵਰਲਡ ਚੈਂਪੀਅਨ ਟੀਮ ਦੇ ਵਿੱਚ ਵੀ ਜਾ ਸਕਦਾ ਸੀਗਾ। ਪਰ
ਇੱਕ ਬਦਲੀ ਦੀ ਗੱਲ ਚੱਲਦੀ ਹੈ ਉਹਨਾਂ ਦੀ ਵੀ ਬਦਲੀ ਹੋ ਗਈ ਸੀ, ਪਰ ਉਹਨਾਂ ਨੂੰ ਭੇਜਿਆ ਨਹੀਂ ਗਿਆ।
ਉਹ ਪੋਸਟਿੰਗ ਇਸ ਤਰ੍ਹਾਂ ਜੀ, ਆਰਮੀ ਪੋਸਟਿੰਗ ਆ ਜਾਂਦੀ ਹੈ, ਜਿੱਦਾਂ ਇੱਥੇ ਟਰਨ ਓਵਰ ਹੁੰਦਾ 2 ਸਾਲ ਦਾ ਇਸ ਏਰੀਏ ਦਾ। 2 ਸਾਲ ਬਾਅਦ ਬੱਚੇ ਦੀ ਹਰ ਇੱਕ ਇਨਸਾਨ ਜੋ ਵੀ ਰੈਂਕ 'ਚ ਆਦਮੀ 2 ਸਾਲ ਪੋਸਟਿੰਗ ਆ ਜਾਂਦੀ ਹੈ। ਉਹ ਕਿਸ ਕਾਰਨ ਕਰਕੇ ਉਹ ਨਹੀਂ ਭੇਜਿਆ, ਉਹ ਤਾਂ ਹੁਣ ਯੂਨਿਟ ਦੇ CO ਨੂੰ ਪਤਾ ਹੈ, ਉਹੀ ਜਵਾਬ ਦੇ ਸਕਦਾ ਇਸ ਚੀਜ਼ ਬਾਰੇ ਕਿ ਉਹਦੀ ਬਦਲੀ ਕਰਾਈ ਨਹੀਂ ਗਈ ਕਿ ਰਿਲੀਵਰ ਨਹੀਂ ਸੀ ਜਾਂ ਕਿਉਂ ਨਹੀਂ ਭੇਜਿਆ, ਉਹਦੇ ਬਾਰੇ ਤਾਂ ਯੂਨਿਟ ਹੀ ਦੱਸ ਸਕਦੀ।
ਜਿਹੜੇ ਜੋਬਨਜੀਤ ਦੇ ਪਿਤਾ, ਇਹ ਕਿਸ ਰੈਂਕ ਤੋਂ ਜਿਹੜੇ ਕਿ ਰਿਟਾਇਰਡ ਹੋਏ ਨੇ ਫੌਜ ਦੇ ਤੇ ਕਿਸ ਤਰ੍ਹਾਂ ਦਾ ਜਿਹੜਾ ਕਿ ਇਹਨਾਂ ਨੇ ਸਰਵਿਸ ਕੀਤੀ?
ਇਹਨੇ 31 ਸਾਲ ਸਰਵਿਸ ਕੀਤੀ ਹੈ ਔਰ ਸੂਬੇਦਾਰ ਮੇਜਰ ਰੈਂਕ ਤੋਂ ਰਿਟਾਇਰ ਹੋਏ ਨੇ। ਇਹ ਆਰਮਡ ਦੇ ਟ੍ਰੇਨਿੰਗ ਸੈਂਟਰ ਹੈ, ਉੱਥੇ ਟ੍ਰੇਨਿੰਗ SM ਵੀ ਰਹੇ ਨੇ। ਬਾਕੀ ਯੂਨਿਟ 'ਚ ਹੀ ਬਹੁਤ ਡਿਊਟੀਆਂ ਕੀਤੀਆਂ ਨੇ, ਬਹੁਤ ਆਲਾ ਦਰਜੇ ਦੀ ਨੌਕਰੀ ਕਰਕੇ ਆਏ ਨੇ। ਇਸੇ ਬੇਸ 'ਤੇ ਇਹਦਾ ਬੱਚਾ ਵੀ ਇਹਨੀ ਦੇਸ਼ ਦੀ ਸੇਵਾ ਵਾਸਤੇ ਕੀਤਾ ਸੀ। ਇਹਨਾਂ ਤਾਇਆ ਜੀ ਵੀ ਆਰਮੀ 'ਚ ਨੇ, ਇਹਨਾਂ ਤਾਇਆ ਜੀ ਦੇ ਬੇਟਾ ਵੀ ਆਰਮੀ 'ਚ ਹੈ, ਯਾਨੀ ਕਿ ਆਰਮੀ ਨਾਲ ਕਾਫੀ ਇਹਦਾ ਪਰਿਵਾਰ ਸੰਬੰਧਿਤ ਹੈ। ਕਾਫੀ ਪਰਿਵਾਰਕ ਮੈਂਬਰ ਇਹਦੇ ਆਰਮੀ ਸਰਵਿਸ ਕਰ ਰਹੇ, ਦੇਸ਼ ਦੀ ਸੇਵਾ ਕਰ ਰਹੇ ਨੇ, ਬੜੇ ਮਾਣ ਵਾਲੀ ਗੱਲ ਹੈ।
ਪਰ ਜੋ ਦੁੱਖ ਦੀ ਘੜੀ ਅੱਜ ਆਈ ਹੈ, ਇਹ ਤੁਹਾਨੂੰ ਸਭ ਨੂੰ ਪਤਾ ਹੈ, ਦੁੱਖ ਦੀ ਘੜੀ ਬਹੁਤ ਬਹੁਤ ਹੀ ਦੁਖਦਾਈ ਹੈ। ਪਰ ਇਹ ਨਾ ਸਾਨੂੰ ਗਰਵ ਵੀ ਹੈ, ਸਾਨੂੰ ਇਹ ਗਰਵ ਵੀ ਮਹਿਸੂਸ ਹੋ ਰਿਹਾ ਕਿ ਬੱਚਾ ਦੇਸ਼ ਦੀ ਖਾਤਰ ਆਪਣਾ ਸ਼ਹਾਦਤ ਦਾ ਜਾਮ ਪੀ ਗਿਆ। ਉਹਨਾਂ ਜਾਨ ਦੀ ਪਰਵਾਹ ਨਹੀਂ ਕੀਤੀ। 3 ਦਿਨ ਦਾ ਆਪਰੇਸ਼ਨ ਸੀਗਾ ਇਹ, ਇੱਥੇ ਬਾਹਰ ਆਪਰੇਸ਼ਨ 'ਤੇ ਗਏ ਸੀ, 3 ਦਿਨ ਬਾਅਦ ਵਾਪਸ ਆ ਰਹੇ ਸੀ ਜਦੋਂ ਇਹ ਹਾਦਸਾ ਵਾਪਰਨ ਦੇ ਨਾਲ ਬੱਚੇ ਦੀ ਮੌਤ ਹੋਈ ਹੈ। ਬਹੁਤ ਦੁਖਦਾਈ ਖਬਰ ਹੈ।
ਕਿਸ ਤਰ੍ਹਾਂ ਦਾ ਸੁਭਾਅ ਸੀ ਜੋਬਨਜੀਤ ਦਾ?
ਮੈਂ ਕਹਿੰਦਾ ਵੀ ਜਿੱਦਾਂ ਇੱਕ ਰੱਬ ਰੂਪ ਕਹਿ ਲਈਏ ਨਾ, ਕਦੇ ਕਿਸੇ ਨਾਲ ਲੜਨਾ ਨਹੀਂ, ਕਦੇ ਝਗੜਾ ਨਹੀਂ, ਸਾਦੇ ਸੁਭਾਅ ਦੇ ਵਿੱਚ ਰਹਿਣਾ, ਆਪਣੇ ਸਾਰਿਆਂ ਦੀ ਰਿਸਪੈਕਟ ਕਰਨਾ।
ਤੁਸੀਂ ਜਿੱਦਾਂ ਉਹਦੇ ਤਾਇਆ ਜੀ ਸੀਗੇ ਤੇ ਤੁਹਾਡੇ ਨਾਲ ਕਿਦਾਂ ਦਾ?
ਮੇਰੇ ਨਾਲ ਤਾਂ ਜਿੱਦਾਂ ਮੇਰੇ ਬੱਚੇ ਮਿਲਦੇ ਸੀ ਨਾ, ਇੱਦਾਂ ਹੀ ਮੈਂ ਕਿਤੇ ਵੀ ਹੋਵਾਂ, ਚਾਹੇ ਬੱਚੇ ਮੈਂ ਵੀ ਆਪਣੇ ਨਾਲ ਹੀ ਰੱਖੇ ਆ। ਉਹਨਾਂ ਪਹਿਲਾਂ ਆ ਕੇ ਮੇਰੇ ਕੋਲ, ਉਹ ਮੇਰੀ ਘਰ ਵਾਲੀ ਨੂੰ ਬੜੀ ਮੰਮੀ ਕਹਿੰਦਾ ਹੁੰਦਾ ਸੀ, ਉਹਦੇ ਗਲੇ ਲੱਗਣਾ ਆ ਕੇ। ਉਹਨਾਂ ਮੰਮੀ ਨੇ ਕਿਤੇ ਮਾੜਾ ਮੋਟਾ ਵੀ ਕੁਛ ਕਹਿ ਤਾ, ਆ ਕੇ ਉਹਨੂੰ ਸਾਰੀ ਗੱਲਬਾਤ ਦੱਸਣੀ ਉਹਨਾਂ। ਯਾਨੀ ਇੱਦਾਂ ਸਾਊ ਸੁਭਾਅ ਸੀ ਪਹਿਲਾਂ ਤੋਂ ਹੀ, ਕੋਈ ਯਾਨੀ ਕਿ ਉਹਦੇ 'ਚ ਕੋਈ ਐਬ ਨਹੀਂ। ਸ਼ੁਰੂ ਤੋਂ ਹੀ ਉਹਨਾਂ ਬਚਪਨ ਅੰਮ੍ਰਿਤਧਾਰੀ ਸੀ। ਉੱਥੇ ਪਲਟਣ ਵਿੱਚ ਵੀ ਉਹਦੀਆਂ ਸਿਫਤਾਂ ਕਰਦੇ ਹੁੰਦੇ ਤੇ ਜਦ ਭਰਤੀ ਹੋ ਕੇ ਗਿਆ, ਪਹਿਲਾਂ ਉਹਦਾ ਡੈਡੀ ਭਰਤੀ ਹੋ ਕੇ ਗਿਆ, ਉਹਨੇ ਸਾਡੀਆਂ ਦੋਹਾਂ ਭਾਈਆਂ ਦੇ ਕਹਿੰਦੇ ਉਹ ਦੋਨੋਂ ਭਰਾ ਕਿੱਦਾਂ ਆਪਣਾ ਵਧੀਆ ਡਿਊਟੀ ਕਰ ਰਹੇ ਆ।
ਤੇ ਆਰਮੀ 'ਚ ਜਾਣ ਦਾ ਜਜ਼ਬਾ ਉਹਦੇ ਅੰਦਰ ਕਦੋਂ ਜਾਗਿਆ?
ਆਰਮੀ ਜਾਣ ਦਾ ਜਜ਼ਬਾ ਉਹਦੇ ਨਾਲ ਆਪਣੇ ਡੈਡੀ ਕੋਲ ਰਹਿੰਦੇ ਰਹਿੰਦੇ, ਅਹਿਮਦਨਗਰ ਰਹਿੰਦਾ ਸੀ ਉੱਥੇ, ਫਿਰ ਇਹਨੇ ਆਪਣਾ ਭਰਤੀ ਕਰਾਤਾ ਉਹਨੂੰ ਵੀ ਡੈਡੀ ਚਲੋ। ਡੈਡੀ ਨੂੰ ਵੀ ਥਾ ਵੀ ਮੈਨੂੰ ਮੇਰੇ ਬੜੇ ਭਰਾ ਨੇ ਕਰਾਇਆ, ਮੈਂ ਵੀ ਆਪਣਾ ਗਾਹਾਂ ਜਨਰੇਸ਼ਨ ਨੂੰ ਅੱਗੇ ਵਧਾਵਾਂ, ਅਤੇ ਉਹਨਾਂ ਇਹਨੂੰ ਭਰਤੀ ਕਰਾਤਾ ਉੱਥੇ। ਉੱਥੇ ਵਧੀਆ ਸਪੋਰਟਸਮੈਨ, 6 ਗੋਲਡ ਮੈਡਲ ਸੀ ਇਹਦੇ ਕੋਲ ਵੀ, ਯਾਨੀ ਇੱਕ ਐਸਾ ਸ਼ੂਟਰ ਸੀ ਇਹ ਆਰਮੀ ਦਾ। ਅਤੇ ਉੱਥੇ ਇਹਨਾਂ ਟ੍ਰੇਨਿੰਗ ਲਈ ਫਿਰ ਸਾਰੀ।
ਤੇ ਕੁੱਲ ਪਰਿਵਾਰ ਦੇ ਵਿੱਚੋਂ ਕਿੰਨੇ ਜਿਹੜੇ ਕਿ ਤੁਹਾਡੇ ਆਪਣੇ ਰਿਸ਼ਤੇਦਾਰ ਜਾਂ ਤੁਸੀਂ ਕਿੰਨੇ ਆਰਮੀ ਦੇ ਵਿੱਚ?
ਦੇਖੋ ਜੀ, ਮੇਰੇ ਪਰਿਵਾਰ ਤੋਂ ਪਹਿਲਾਂ ਮੈਂ ਵੀ ਆਰਮੀ 'ਚ ਆ, ਮੇਰੀ ਬੇਟੀ ਵੀ ਆਰਮੀ 'ਚ, ਮੇਰਾ ਜਵਾਈ ਹੈ ਉਹ ਵੀ ਆਰਮੀ 'ਚ ਹੈ। ਪਰ ਇਹ ਦੋਨੋਂ ਹੁਣ ਬੇਟਾ ਵੀ ਆਪਣੇ ਬੇਟੀ ਵੀ ਔਰ ਜਵਾਈ ਵੀ ਦੋਨੋਂ ਰਿਟਾਇਰ ਹੋ ਗਏ ਆ। ਜਵਾਈ ਕੈਨੇਡਾ ਪਹੁੰਚ ਗਿਆ, ਇਹ ਵੀ ਹੁਣ ਰਿਟਾਇਰ ਹੋ ਗਿਆ ਜੇ ਉੱਥੇ ਹੀ ਹੈ, ਇਹਨੇ ਵੀ ਚੱਲ ਜਾਣਾ ਹੋਰ ਥੋੜ੍ਹੇ ਦਿਨਾਂ ਨੂੰ।
ਤੇ ਇਹਦੇ ਪਿਤਾ ਵੀ ਪਹਿਲਾਂ ਆਰਮੀ ਸੀ?
ਹਾਂ, ਥੋੜ੍ਹੇ 2 ਸਾਲ ਹੀ ਹੋਏ ਉਹਨਾਂ ਨੂੰ ਰਿਟਾਇਰ ਹੋਇਆਂ ਨੂੰ ਵੀ।
ਜੋਬਨਜੀਤ ਦੇ ਪਿਤਾ?
ਹਾਂਜੀ, ਸੂਬੇਦਾਰ ਮੇਜਰ ਆਨਰੇਰੀ ਲੈਫਟੀਨੈਂਟ ਆਏ ਉਹ ਵੀ।
ਤੇ ਜਿਹੜਾ ਹਜੇ ਇਹਨੇ ਆਪਣੀ ਦੂਸਰੀ ਜਗ੍ਹਾ ਅਰਜੀ ਲਗਾਈ ਹੋਈ ਸੀ?
ਨਹੀਂ, ਅਰਜੀ ਤਾਂ ਦੇਖੋ ਜੀ, ਉਹ ਜਿਸ ਪਲਟਣ ਨੇ ਉਹਨੂੰ ਭੇਜਿਆ ਵਾ ਸੀ ਨਾ, ਉਸ ਰੈਜੀਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਪੋਸਟਿੰਗ ਆਰਡਰ ਨਿਕਲ ਜਾਂਦਾ, ਉੱਥੇ 18 ਮਹੀਨੇ ਜਾਂ 24 ਮਹੀਨੇ ਦੀ ਉਹ ਬੰਦੇ ਦੀ ਹੁੰਦੀ ਹੈ ਪੋਸਟਿੰਗ। ਉਹ ਤੋਂ ਬਾਅਦ ਉਹ ਬੰਦਿਆਂ ਨੂੰ ਭੇਜਣਾ ਪੈਂਦਾ ਵੀ ਤੁਸੀਂ ਉੱਥੇ ਉਹ ਆਪਣਾ ਜਿਹਦਾ ਵੀ ਨੰਬਰ ਪਾਉਣਾ, ਉਹਨਾਂ ਆਪਣਾ ਕੋਈ ਨਾ ਕੋਈ ਟਾਲਾ ਮਾਲੀ ਕਰਕੇ ਸਾਈਡ ਹੋ ਜਾਣਾ। ਬਸ ਟਾਈਮ ਲੰਘਾਉਂਦੀ ਗਈ ਪਲਟਣ ਵੀ। ਫਿਰ ਕੌਣ ਪੁੱਛਦਾ ਵੀ ਚੱਲ ਗਿਆ ਤਾਂ ਉਹ ਆਪਣਾ ਹੈਗੇ ਜਾਂ ਉਹੀ ਨਹੀਂ ਬੋਲਦਾ ਉੱਥੋਂ। ਫਿਰ ਇਹਦਾ ਹੁਣ ਵਿਆਹ ਰੱਖਿਆ ਵਾ ਸੀ, ਸਾਰਿਆਂ ਨੂੰ ਕਹਿੰਦੇ ਸੁਣਦੇ ਰਹੇ ਥੱਲੇ ਤੋਂ ਲੈ ਕੇ ਉੱਪਰ ਤੱਕ ਵੀ ਭਾਈ ਮੁੰਡੇ ਦੀ ਬਦਲੀ ਕਰੋ, ਮੁੰਡੇ ਦਾ ਵਿਆਹ ਆ।
ਜੋਬਨਜੀਤ ਸਾਡਾ ਬੜਾ ਕਲੋਜ਼ ਸੀ, ਮੇਰੇ ਨਾਲ ਹੀ ਸਾਡੇ ਕੋਠੀ ਬੰਦੀ ਨਾਲ ਹੀ ਸਾਡੇ, ਮੇਰੇ ਬੱਚਿਆਂ ਨਾਲ ਬਹੁਤ ਪ੍ਰੇਮ ਸੀ। ਹਾਂਜੀ। ਔਰ ਜੋਬਨਜੀਤ ਇੱਕ ਇਹੋ ਜਿਹਾ ਬੱਚਾ ਸੀ, ਇਹੋ ਜਿਹਾ ਬੱਚਾ ਜੇ ਜੱਗ 'ਚ ਲੱਭੀਏ ਤਾਂ ਬਹੁਤ ਬਿਰਲੇ ਹੈ। ਜੀ। ਜਿਸ ਤਰ੍ਹਾਂ ਮਹਾਰਾਜ ਨੇ ਬਾਣੀ 'ਚ, ਰਹਿਰਾਸ ਸਾਹਿਬ ਬਾਣੀ 'ਚ ਕੱਢਿਆ, ਲਿਖਿਆ ਆ, "ਜੱਗ ਮੈਂ ਉੱਤਮ ਕਾਢੀਐ, ਬਿਰਲੇ ਕੇਈ ਕੇ।" ਜੀ। ਤੇ ਇਹੋ ਜਿਹੇ ਬੱਚੇ ਬਹੁਤ ਬਿਰਲੇ ਨੇ। ਜੀ। ਔਰ ਜੋਬਨਜੀਤ ਬਹੁਤ ਹੋਣਹਾਰ ਬੱਚਾ ਸੀਗਾ, ਸਮਝਦਾਰ ਬੜਾ ਸੀ, ਸਭ ਤੋਂ ਪਹਿਲਾਂ ਡਿਸਿਪਲਨ ਵਾਲਾ ਬੱਚਾ ਸੀ।
ਠੀਕ ਹੈ ਜੀ।
ਔਰ ਦੂਸਰਾ ਅੰਮ੍ਰਿਤ ਛਕਿਆ ਸੀ। ਹਾਂਜੀ। ਅੰਮ੍ਰਿਤ ਛਕਿਆ ਸੀ, ਅੰਮ੍ਰਿਤਧਾਰੀ ਸੀ, ਫਾਰਮੈਲਿਟੀ ਕਰਨ ਵਾਲਾ ਸੀ। ਹਾਂ। ਤੀਸਰਾ, ਫੌਜ ਵੀ ਬਹੁਤ ਛੋਟੀ ਉਮਰ 'ਚ ਭਰਤੀ ਹੋ ਗਿਆ। ਹਾਂ। ਭਰਤੀ ਹੋਣ ਤੋਂ ਬਾਅਦ ਬੱਚੇ ਨੇ ਬੜੀਆਂ ਉਪਲਬਧੀਆਂ ਹਾਸਲ ਕੀਤੀਆਂ। ਫਾਇਰਿੰਗ ਟੀਮ 'ਚ ਉਹਨਾਂ ਹਿੱਸਾ ਲਿਆ। ਫਾਇਰਿੰਗ ਟੀਮ ਵਿੱਚ ਉਹਨੇ 6 ਗੋਲਡ ਮੈਡਲ ਹਾਸਲ ਕੀਤੇ ਨੇ। ਠੀਕ। 6 ਗੋਲਡ ਮੈਡਲ ਹਾਸਲ ਕਰਨਾ ਛੋਟੀ ਉਮਰ 'ਚ ਕੋਈ ਸੌਖੀ ਗੱਲ ਨਹੀਂ। ਬਿਲਕੁਲ। ਸਾਨੂੰ ਤਾਂ ਇੰਨੀ ਆਸ ਸੀ ਉਹ ਬੱਚੇ ਨੇ ਆਉਣਾ 2-3 ਸਾਲ ਦੇ ਵਿੱਚ ਵਿੱਚ ਇੰਡੀਆ ਤੋਂ ਵੀ ਅੱਗੇ, ਮਤਲਬ ਇੰਡੀਆ ਤੋਂ ਵੀ ਅੱਗੇ ਬੱਚੇ ਨੇ ਟੀਮ ਦੇ ਵਿੱਚ ਨਿਕਲ ਜਾਣਾ ਸੀ। ਜੀ। ਔਰ ਬੱਚਾ ਬੜਾ ਹੋਣਹਾਰ, ਪਲੇਅਰ ਬਹੁਤ ਤਕੜਾ ਸੀ। ਉਹ ਬੱਚੇ ਸੋਚ ਬੜੀ ਤਕੜੀ ਸੀ, ਮੇਰੇ ਨਾਲ ਗੱਲਾਂ ਕਰਦਾ ਹੁੰਦਾ ਸੀ।
ਸਰ, ਪਹਿਲਾਂ ਤਾਂ ਮੈਂ ਕੱਲ੍ਹ ਤੱਕ ਬਹੁਤ ਰੋਇਆ, ਸਵੇਰੇ ਵੀ ਬਹੁਤ ਰੋਇਆ ਏ। ਮੇਰਾ ਇਕੱਲਾ ਹੀ ਇੱਕ ਬੱਚਾ ਥਾ ਜੀ, ਉਹਦੀ ਸ਼ਾਦੀ ਦੀਆਂ ਤਿਆਰੀਆਂ ਸਾਰੀਆਂ ਹੋ ਚੁੱਕੀਆਂ ਹੋਈਆਂ। ਫਿਰ ਮੈਨੂੰ ਪਤਾ ਨਹੀਂ ਕਿੱਥੋਂ ਸੁਪਨਾ ਆਇਆ ਵੀ ਮੈਂ ਆਪਣੇ ਬੱਚੇ ਨੂੰ ਆਪਣੀ ਡਰੈਸ ਦੇ ਵਿੱਚ, ਵੀ ਮੈਂ ਇੱਕ ਫੌਜੀ ਆ, ਮੈਂ ਬੱਚੇ ਨੂੰ ਡਰੈਸ ਦੇ ਵਿੱਚ, ਭਾਰਤ ਮਾਤਾ ਨੇ ਜੋ ਮੈਨੂੰ ਡਰੈਸ ਬਖਸ਼ੀ ਸੀ, ਉਹ ਡਰੈਸ ਪਾ ਕੇ ਮੈਂ ਆਪਣੇ ਬੱਚੇ ਨੂੰ ਵਿਦਾ ਕਰਨਾ ਏ। ਜਿੱਦਾਂ ਹੀ ਮੈਂ ਡਰੈਸ ਪਾ ਲਈ ਤੇ ਮੈਨੂੰ ਉਸ ਭਾਰਤ ਮਾਤਾ ਨੇ ਹੌਸਲਾ ਇੰਨਾ ਦੇ ਦਿੱਤਾ ਵੀ ਨਹੀਂ, ਵੀ ਮੇਰੇ ਭਾਈ, ਮੇਰੇ ਬੰਧੂ, ਮੇਰੇ ਵੀਰ ਜੋ ਬਹੁਤ ਸ਼ਹੀਦ ਹੋਏ ਵੇ ਹੈ, ਪਹਿਲਾਂ ਤਾਂ ਮੈਂ ਉਹਨਾਂ ਨੂੰ ਸਲਾਮ ਕਰਦਾ ਸੀ। ਮੇਰੇ ਮਜ਼ਦੂਰੀ। ਔਰ ਮੇਰਾ ਪਿੰਡ 'ਚ ਦੂਸਰਾ ਬੱਚਾ ਸ਼ਹੀਦ ਹੋਇਆ ਇਹ, ਪਹਿਲੇ 1971 'ਚ ਸ਼ਹੀਦ ਹੋਏ ਤੇ, ਔਰ ਮੈਂ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਜੀ।